ਅੱਜ ਆਪਾਂ ਬਣਾਵਾਂਗੇ ਦੇਸੀ ਘਿਓ, ਤੇ ਦੇਸੀ ਘਿਓ ਜਿਹੜਾ ਆਪਾਂ ਬਹੁਤ ਹੀ ਘੱਟ ਮਲਾਈ ਦੇ ਵਿੱਚ ਬੜਾ ਵਧੀਆ ਦੇਸੀ ਘਿਓ ਬਣਾਇਆ ਵਾ ਤੇ ਜ਼ਿਆਦਾ ਵੀ ਨਿਕਲਦਾ। ਇਸ ਤਰੀਕੇ ਨਾਲ ਬਣਾਉਣ ਨਾਲ ਤੁਸੀਂ ਦੇਸੀ ਘਿਓ ਬਣਾਓ ਤੇ ਨਾਲੇ ਦੁੱਧ ਬਹੁਤ ਹੀ ਜ਼ਿਆਦਾ ਜਿਹੜਾ ਵਾ, ਜ਼ਿਆਦਾ ਹੋਣ ਦੀ ਕੋਈ ਜ਼ਰੂਰਤ ਨਹੀਂ ਆ। ਘੱਟ ਦੁੱਧ 'ਚ ਵੀ ਆਪਾਂ ਜ਼ਿਆਦਾ ਘਿਓ ਜਿਹੜਾ ਵਾ ਪਾ ਸਕਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਜਦੋਂ ਘਿਓ ਬਣਾਉਂਦੇ ਹਾਂ ਤੇ ਘਿਓ ਬਹੁਤ ਜ਼ਿਆਦਾ ਨਿਕਲਦਾ ਵਾ ਇਸ ਤਰੀਕੇ ਦੇ ਨਾਲ। ਚਲੋ ਤੁਹਾਨੂੰ ਵੀ ਦੱਸਦੇ ਹਾਂ ਆਪਾਂ ਕਿਸ ਤਰੀਕੇ ਨਾਲ ਬਣਾਉਣਾ, ਆਜੋ ਵੇਖੀਏ।
ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ channel Simran Kitchen and Vlog ਤੇ। ਅੱਜ ਆਪਾਂ ਬਣਾਵਾਂਗੇ ਮਲਾਈ ਤੋਂ ਘਿਓ। ਤੇ ਮਲਾਈ ਤੋਂ ਘਿਓ ਤੁਸੀਂ ਵੀ ਬਣਾਇਆ ਹੋਇਆ ਹੋਣਾ ਵਾ, ਪਰ ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ ਤਾਂ ਤੁਹਾਡਾ ਜਿਹੜਾ ਘਿਓ ਬਹੁਤ ਹੀ ਜ਼ਿਆਦਾ ਨਿਕਲੂਗਾ। ਇੱਥੇ ਮੈਂ ਜਿਹੜੀ ਆ 5 ਦਿਨ ਦੀ ਮਲਾਈ ਲਈ ਆ ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਮੈਂ 1 ਕਿਲੋ ਦੁੱਧ ਦੀ ਹੀ ਮਲਾਈ ਜਿਹੜੀ ਆ, ਰੋਜ਼ ਦਾ 1 ਕਿਲੋ ਦੁੱਧ ਦੀ ਮਲਾਈ ਜੋੜੀ ਹੋਈ ਆ। ਮਲਾਈ ਬਣਾਉਣ ਦਾ ਜਿਹੜਾ ਤਰੀਕਾ ਹੁੰਦਾ ਵਾ ਨਾ, ਜਦੋਂ ਮਲਾਈ ਆਉਣ ਤੇ ਆਪਾਂ ਹੁੰਦਾ ਵਾ, ਉਹੀ ਸਾਰਾ ਡਿਪੈਂਡ ਕਰਦਾ ਕਿ ਘਿਓ ਤੁਹਾਡਾ ਕਿੰਨਾ ਜ਼ਿਆਦਾ ਨਿਕਲੂਗਾ। ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਅਸੀਂ ਮਹੀਨੇ ਦੇ ਵਿੱਚ 2 ਕਿਲੋ ਘਿਓ ਆਰਾਮ ਨਾਲ ਕੱਢ ਸਕਦੇ ਹਾਂ, ਜੇ ਤੁਸੀਂ ਇਸ ਤਰੀਕੇ ਨਾਲ ਕੱਢੋਗੇ। ਸਭ ਤੋਂ ਪਹਿਲਾਂ ਅਸੀਂ ਜਿਹੜੀ ਮਲਾਈ ਰਾਤ ਨੂੰ ਦੁੱਧ ਨੂੰ ਉਬਾਲਾ ਦਵਾ ਕੇ ਠੰਡਾ ਕਰਕੇ ਫਰਿੱਜ 'ਚ ਵਾੜ ਦੇਣਾ। ਸ਼ਾਮ ਦੇ ਵੇਲੇ ਦਾ ਦੁੱਧ ਨੂੰ ਉਬਾਲਾ ਦਵਾਇਆ, ਸਾਰੀ ਰਾਤ ਦੁੱਧ ਰੈਸਟ ਤੇ ਰਹਿੰਦਾ, ਸਵੇਰੇ ਮਲਾਈ ਜਿਹੜੀ ਟੁੱਟਦੀ ਨਹੀਂ ਹੈ। ਸਬੂਤੀ ਮਲਾਈ ਕੱਢ ਲਓ। ਕੱਢ ਕੇ ਮਲਾਈ ਨੂੰ ਤੇ ਜਦੋਂ 5 ਦਿਨ ਦੀ ਮਲਾਈ ਹੋ ਜੇ, ਉਹਨੂੰ ਹਲਕਾ ਜਿਹਾ ਕੋਸਾ ਕਰ ਲੈਣਾ। ਕੋਸਾ ਕਰਨ ਤੋਂ ਬਾਅਦ ਆਪਾਂ ਉਹਨੂੰ ਇੱਕ ਚਮਚ ਦਹੀਂ ਦਾ ਲਗਾ ਦੇਣਾ, ਜਿਸ ਤਰ੍ਹਾਂ ਅਸੀਂ ਦਹੀਂ ਨੂੰ ਖੱਟਾ ਲਗਾਉਂਦੇ ਹਾਂ। ਉਸ ਤੋਂ ਬਾਅਦ ਅਸੀਂ ਰਾਤ ਭਰ ਜਾਂ ਦਿਨ ਦੇ 4-5 ਘੰਟੇ ਉਹਨੂੰ ਰੱਖ ਦੇਣਾ ਵਾ ਤੇ ਫਿਰ ਉਹਨੂੰ ਆਪਾਂ ਅਗਲੇ ਦਿਨ ਕੀ ਕਰਨਾ ਜਾਂ ਸ਼ਾਮ ਨੂੰ ਉਹਨੂੰ ਮੈਂ ਤੇ ਕੜਛੀ ਦੀ ਮਦਦ ਦੇ ਨਾਲ ਹੀ ਉਹਨੂੰ ਚੰਗੀ ਤਰ੍ਹਾਂ ਉਹਦਾ ਮੱਖਣ ਬਣਾ ਲੈਂਦੀ ਹਾਂ। ਵੇਖ ਸਕਦੇ ਕਿ ਇੱਧਰ ਸਾਡਾ ਮੱਖਣ ਬਣ ਕੇ ਤਿਆਰ ਹੋ ਗਿਆ ਤੇ ਠੰਡਾ ਪਾਣੀ ਫਰਿੱਜ ਦਾ ਮੈਂ ਉਹਦੇ ਵਿੱਚ ਪਾਉਣ ਡਈ ਹਾਂ। ਠੰਡਾ ਪਾਣੀ ਗਰਮੀਆਂ ਵਿੱਚ ਪਾਉਣਾ ਬਹੁਤ ਹੀ ਜ਼ਰੂਰੀ ਹੁੰਦਾ, ਕਿਉਂਕਿ ਮੱਖਣ ਜਿਹੜਾ ਫਿਰ ਜੰਮ ਜਾਂਦਾ ਤੇ ਚੰਗੀ ਤਰ੍ਹਾਂ ਜਿਹੜਾ ਵਾ ਖੱਟਾ ਲੱਸੀ ਉਹਦੇ ਨਾਲੋਂ ਵੱਖਰੀ ਹੋ ਜਾਂਦੀ ਆ, ਕਿਉਂਕਿ ਆਪਾਂ ਇਹਦੇ ਵਿੱਚ ਪਾਇਆ ਸੀ ਦਹੀਂ ਦਾ ਇੱਕ ਚਮਚ, ਤੇ ਇਹਦੇ ਲਈ ਵਿੱਚ ਸਾਨੂੰ ਪਾਣੀ ਪਾ ਕੇ ਖੱਟਾ ਜਿਹੜਾ ਕੱਢਣਾ ਬਹੁਤ ਹੀ ਜ਼ਰੂਰੀ ਸੀ। ਇੱਥੇ ਮੈਂ ਖੱਟਾ ਕੱਢਣ ਲਈ ਇੱਕ ਭਾਂਡਾ ਲਿਆ ਤੇ ਉਹਦੇ ਵਿੱਚ ਮੈਂ ਖੱਟਾ ਕੱਢ ਲਿਆ। ਖੱਟਾ ਜਿਹੜਾ ਇਹ ਆਪਾਂ ਕੱਢਿਆ ਨਾ, ਇਹ ਬਹੁਤ ਹੀ ਖੱਟਾ, ਇਹ ਸਾਡੇ ਕੜ੍ਹੀ ਬਣਾਉਣ ਦੇ ਵੀ ਕੰਮ ਆ ਸਕਦਾ। ਜੇ ਅਸੀਂ ਚਾਹੀਏ ਤਾਂ ਇਹਦੇ ਨਾਲ ਕੜ੍ਹੀ ਵੀ ਬਣਾ ਸਕਦੇ ਹਾਂ। ਜੇ ਤੁਸੀਂ ਵੇਸਟ ਕਰਨਾ ਤੇ ਵੇਸਟ ਵੀ ਕਰ ਸਕਦੇ ਆ। ਔਰ ਤੁਸੀਂ ਵੇਖ ਸਕਦੇ ਹੋਣੇ ਕਿ ਇਹਦੇ ਵਿੱਚ ਬਿਲਕੁਲ ਪਾਣੀ ਹੀ ਨਿਕਲਣ ਡਿਆ ਵਾ। ਕਈ ਜਾਣੇ ਮਲਾਈ ਦਾ ਘਿਓ ਬਣਾਉਂਦੇ ਆ ਤੇ ਖਾਲੀ ਉਹਨਾਂ ਦਾ ਦੁੱਧ ਹੀ ਨਿਕਲਦਾ ਵਾ, ਪਰ ਇੱਥੇ ਬਿਲਕੁਲ ਆਪਾਂ ਜਿਹੜਾ ਵਾ ਮੱਖਣ ਨੂੰ ਇੱਕਦਮ ਪਾਣੀ ਤੋਂ ਅਲੱਗ ਕਰਤਾ ਵਾ। ਇਹੀ ਆਪਣਾ ਜਿਹੜਾ ਵਾ ਤਰੀਕਾ ਵਾ ਕਿ ਆਪਣਾ ਘਿਓ ਜਿਹੜਾ ਜ਼ਿਆਦਾ ਨਿਕਲਦਾ ਵਾ। ਉਸ ਤੋਂ ਬਾਅਦ ਮੈਂ ਉਹਨੂੰ ਗੈਸ 'ਤੇ ਰੱਖਤਾ ਤੇ ਇੱਧਰ ਗੈਸ ਨੂੰ ਮੈਂ ਫੁੱਲ ਕਰਤਾ ਸੀ। ਪਤੀਲਾ ਮੈਂ ਸਟੀਲ ਦਾ ਲਿਆ। ਵੈਸੇ ਤੁਸੀਂ ਚਾਹੋ ਤੇ ਇਹਨੂੰ ਤੁਸੀਂ ਕੜਾਹੀ 'ਚ ਜਾਂ ਸਿਲਵਰ ਦੇ ਪਤੀਲੇ 'ਚ ਬਣਾ ਸਕਦੇ, ਪਰ ਮੈਂ ਅੱਜ ਸਟੀਲ ਦੇ ਪਤੀਲੇ 'ਚ ਬਣਾਇਆ ਤੇ ਕਿਉਂਕਿ ਸਟੀਲ ਦੇ ਪਤੀਲੇ ਵਿੱਚ ਨਾ ਜ਼ਿਆਦਾ ਦੇਰ ਫਿਰ ਲਾਗੇ ਖਲੋਣਾ ਪੈਂਦਾ, ਨਹੀਂ ਤੇ ਨਾ ਥੱਲੇ ਲੱਗ ਜਾਂਦਾ ਵਾ। ਔਰ ਇੱਧਰ ਮੇਰਾ ਵੀ ਥੱਲੇ ਲੱਗ ਗਿਆ ਸੀ, ਕਿਉਂਕਿ ਮੈਂ 5 ਮਿੰਟ ਲਈ ਨਾ ਭੁੱਲ ਗਈ ਸੀ ਕਿ ਮੈਂ ਗੈਸ 'ਤੇ ਘਿਓ ਧਰਿਆ ਵਾ। ਉਸ ਤੋਂ ਬਾਅਦ ਮੈਨੂੰ ਹਿਲਾ ਕੇ ਸਾਈਡ 'ਤੇ ਹੋਈ, ਤਦ ਤੱਕ ਆਪਣਾ ਘਿਓ ਜਿਹੜਾ ਵਾ ਬਿਲਕੁਲ ਤਿਆਰ ਹੋ ਗਿਆ ਸੀ।
ਤੇ ਇੱਧਰ ਮੈਂ ਘਿਓ ਜਿਹੜਾ ਵਾ ਛਾਨਣੀ ਦੀ ਮਦਦ ਦੇ ਨਾਲ ਇੱਕ ਪਤੀਲੀ 'ਚ ਪੁਣ ਲਿਆ, ਕਿਉਂਕਿ ਘਿਓ ਨੂੰ ਅਗਰ ਗਰਮ ਗਰਮ ਅਸੀਂ ਪਲਾਸਟਿਕ ਦੇ ਡੱਬੇ 'ਚ ਪਾਉਂਦੇ ਹਾਂ ਤੇ ਉਹ ਜਿਹੜਾ ਵਾ ਸਾਡੀ ਸਿਹਤ ਲਈ ਹਾਨੀਕਾਰਕ ਹੁੰਦਾ। ਇਸ ਕਰਕੇ ਘਿਓ ਨੂੰ ਪਹਿਲਾਂ ਠੰਡਾ ਕਰ ਲਓ, ਉਸ ਤੋਂ ਬਾਅਦ ਤੁਸੀਂ ਅਗਰ ਪਲਾਸਟਿਕ ਦੇ ਡੱਬੇ ਜਾਂ ਸਟੀਲ ਦੇ ਡੱਬੇ 'ਚ ਪਾਉਣਾ ਤੇ ਪਾ ਸਕਦੇ ਆ। ਮੈਂ ਇੱਧਰ ਸਾਰਾ ਘਿਓ ਕੱਢ ਕੇ ਪਤੀਲੀ ਵਿੱਚ ਰੱਖ ਲਿਆ। ਜਦੋਂ ਨਾਰਮਲ ਟੈਂਪਰੇਚਰ ਤੇ ਹੋ ਜਾਊਗਾ ਤੇ ਆਪਾਂ ਉਹਨੂੰ ਡੱਬੇ ਵਿੱਚ ਪਾਵਾਂਗੇ। ਤੁਸੀਂ ਦੇਖ ਸਕਦੇ ਜੇ ਮੇਰੀ 5 ਦਿਨ ਦੀ ਮਲਾਈ ਦੇ ਵਿੱਚ ਜਿਹੜਾ ਘਿਓ ਵਾ ਅੱਧਾ ਕਿਲੋ ਦੇ ਆਸ-ਪਾਸ ਨਿਕਲ ਗਿਆ ਵਾ ਤੇ ਕਿੰਨਾ ਵਧੀਆ ਜਿਹੜਾ ਆਪਣਾ ਘਿਓ ਵਾ ਇਹ ਨਿਕਲਦਾ ਵਾ। ਔਰ ਇਹ ਘਿਓ ਇੱਕਦਮ ਖਾਂਟੀ ਘਿਓ ਵਾ, ਘਰ ਦਾ ਘਿਓ ਵਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ।
ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਤੁਸੀਂ ਕਦੋਂ ਬਣਾਉਂਦੇ ਇਸ ਤਰ੍ਹਾਂ ਦਾ ਘਿਓ, ਤੇ ਘਿਓ ਬਣਾ ਕੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਇਹ ਤਰੀਕਾ ਤੁਹਾਨੂੰ ਵਧੀਆ ਲੱਗਾ ਤੇ ਲਾਈਕ ਕਰ ਦੇਣਾ।